ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਅਸੀਂ ਖੜੇ ਹਾਂ Sardulgarh ਜੀ। ਐਡਰੈਸ ਨੋਟ ਕਰ ਲਓ, ਰੋਡਕੀ ਰੋਡ, ਨੇੜੇ ਡਿਪਟੀ ਦਫ਼ਤਰ, ਠੀਕ ਹੈ ਜੀ, ਐਮ ਆਰ Furniture ਹਾਊਸ। ਜੇ ਗੱਲ ਕਰੀਏ ਤਾਂ ਪਹਿਲਾਂ ਤਾਂ ਇਹ ਸਾਡੇ ਰਿਸ਼ਤੇਦਾਰਾਂ ਦਾ ਹੀ ਸ਼ੋਰੂਮ ਹੈ ਜੀ। ਦੂਜੀ ਗੱਲ ਮੇਨ, ਸਾਰੀਆਂ ਚੀਜ਼ਾਂ ਇਹ ਆਪ ਬਣਾਉਂਦੇ ਨੇ, ਆਪ ਦੀ Factory ਇਹਨਾਂ ਦੀ, ਚਾਹੇ ਅਲਮਾਰੀ ਹੈ, ਚਾਹੇ ਗੱਦੇ ਆ, ਚਾਹੇ ਬੈੱਡ ਆ, ਜੋ ਵੀ ਜਿੰਨਾ ਇੱਥੇ ਸਮਾਨ ਆ, ਠੀਕ ਆ। ਉਹ ਤੁਹਾਨੂੰ ਦੱਸਾਂ ਕਿਹੜੀ ਕਿਹੜੀ Factory ਇਹਨਾਂ ਦੀ, ਤੁਹਾਨੂੰ ਵਿੱਚ ਦਿਖਾਵਾਂਗੇ ਵੀ Factory. ਤੇ ਬਾਕੀ ਇੱਕ ਇਹਨਾਂ ਦੀ ਸਕੀਮ ਬਹੁਤ ਤਕੜੀ ਆ। ਆਪਾਂ ਬਾਈ ਆਪਣੇ ਨਾਲ ਮਨਜੀਤ ਹੋਊਗਾ, ਮਨਜੀਤ ਬਾਈ ਨਾਲ ਗੱਲਬਾਤ ਕਰਦੇ ਆ, ਆਪਾਂ ਨੂੰ ਦੱਸਣਗੇ ਕੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਬਹੁਤ ਵਧੀਆ, ਬਹੁਤ ਮਿਹਰਬਾਨੀ ਮਾਨ ਸਾਹਿਬ।
ਹੋਰ ਠੀਕ ਠਾਕ ਹੋ? ਅੱਛਾ, ਤੇ ਬਾਈ ਪਹਿਲਾਂ ਤਾਂ ਆਪਾਂ ਦੱਸੀਏ ਜਿਹੜੀ ਸਕੀਮ ਹੈ ਆਪਣੀ, ਉਹ ਕੀ ਸਕੀਮ ਹੈ, ਕਿੰਨੇ ਪੈਸਿਆਂ 'ਚ ਕੀ ਕੀ ਉਹਦੇ 'ਚ ਸਮਾਨ ਹੈ?
ਹੋਰ ਆ ਬੈਠੋ। ਹਾਂਜੀ ਹਾਂਜੀ। ਉਹਦੇ ਚ ਬਾਈ ਜੀ ਜਿਹੜੀ ਸਕੀਮ ਆ ਆਪਣੇ ਕੋਲ, ਇੱਕ ਬੈੱਡ, ਗੱਦਾ, ਸੋਫਾ, ਕਾਰਨਰ ਸੈੱਟ, ਅਲਮਾਰੀ, ਪੇਟੀ, ਕੂਲਰ, ਜੂਸਰ, ਪ੍ਰੈਸ, ਲਗਭਗ ਜਿੰਨਾ ਵੀ ਵਿਆਹ ਦਾ ਸਮਾਨ ਉਹ ਸਾਰਾ ਆਪਣੀ ਸਕੀਮ ਦੇ ਵਿੱਚ ਐਡ ਹੋ ਜਾਂਦਾਗਾ।
ਹੂੰ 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 ਜਿੰਨਾ ਬਈ ਆਪਾਂ ਨਾਰਮਲ ਘਰ ਆਪਣੀ ਕੁੜੀ ਨੂੰ ਸਮਾਨ ਦਿੰਨੇ ਆ, ਉਹ ਸਾਰਾ ਵਿੱਚ ਆ ਜਾਂਦਾ। ਇਹਦਾ ਕੀ ਰੇਟ ਆ ਬਈ ਸਾਰੇ ਪੈਕੇਜ ਦਾ?
ਇਹਦਾ ਸਾਰੇ ਸਮਾਨ ਦਾ ਜਿਹੜੇ ਪਚਵੰਜਾ ਹਜ਼ਾਰ ਰੁਪਏ ਦਾ ਰੇਟ ਹੈ ਵੀਰੇ, ਔਰ ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਆਪਣੀ ਫ੍ਰੀ ਹੈ।
ਕਿਤੇ ਵੀ ਆ।
ਕਿਤੇ ਵੀ ਕੋਈ ਬੰਦਾ ਸਾਨੂੰ ਫੋਨ ਕਰੇ, ਆਪਦਾ ਸਮਾਨ ਆ ਸਾਨੂੰ ਇੱਕ ਵਾਰ ਐਡਰੈਸ ਦੱਸੋ ਤੇ ਨਾਲ ਦੀ ਨਾਲ ਅਸੀਂ ਉੱਥੇ ਉਹਦਾ ਸਮਾਨ ਪਹੁੰਚਾ ਦਾਂਗੇ।
ਕੁਆਲਿਟੀ ਬਈ?
ਕੁਆਲਿਟੀ ਵਾਈਜ਼ ਵਾਈਜ਼ ਤੁਹਾਨੂੰ ਅਸੀਂ ਲਾਈਵ ਵੀ ਦਿਖਾਵਾਂਗੇ ਉਹ ਚੀਜ਼। ਔਰ ਜਿਹੜਾ ਇਹ ਸਾਰਾ ਸਮਾਨ ਆ ਆਪਣਾ ਆਪਦਾ ਹੀ ਤਿਆਰ ਕੀਤਾ ਜਾਂਦਾ, ਆਪਣੀ ਸਾਰੀ ਫੈਕਟਰੀਆਂ ਨੇ ਜਿੰਨੀਆਂ ਵੀ ਹੈਗੀਆਂ, ਲੋਹੇ ਦੀ ਅਲਮਾਰੀ ਦੀ, ਬੈੱਡ ਦੀ, ਸੋਫੇ ਦੀ ਔਰ ਆਪਣੀ ਜਿਹੜਾ ਗੱਦੇ ਦੀ ਹੈ, ਇਹ ਸਾਰੀਆਂ ਫੈਕਟਰੀਆਂ ਆਪਾਂ ਆਪ ਤਿਆਰ ਕਰਦੇ ਹਾਂ।
ਹੂੰ ਹੂੰ ਹੂੰ
ਔਰ ਵੀਹ ਸਾਲ ਤੱਕ ਵੀ ਕੋਈ ਉੱਨੀ ਇੱਕੀ ਹੁੰਦੀ ਆ, ਆਪਾਂ ਫੇਰ ਵੀ ਜ਼ਿੰਮੇਵਾਰ ਬੈਠੇ ਹਾਂ।
ਠੀਕ ਹੈ,
ਕੱਲੀ ਕੱਲੀ ਚੀਜ਼ ਤੁਹਾਨੂੰ ਆਪਾਂ ਲਾਈਵ ਦਿਖਾ ਦਾਂਗੇ ਕੁਆਲਿਟੀ ਵਾਈਜ਼, ਉਹ ਤੁਸੀਂ ਆਪਾਂ ਚੈੱਕ ਕਰਵਾ ਦਿੰਦੇ ਹਾਂ ਤੁਹਾਨੂੰ ਕੀ ਕੀ ਚੀਜ਼ ਹੈ।
ਠੀਕ ਹੈ, ਮਾੜਾ ਜਿਹਾ ਕਰਾਇਓ।
ਹਾਂਜੀ
ਅੱਛਾ, ਜਿਵੇਂ ਆ ਪ੍ਰੈਸ ਟੇਬਲ ਆ ਗਿਆ ਬਈ, ਦੂਸਰੇ ਨਾਲੋਂ ਵੱਖਰਾ ਜਿਹਾ ਲੱਗਦਾ, ਇਹਦਾ ਕੀ ਫਰਕ ਹੈ?
ਹਾਂਜੀ, ਇਹ ਪ੍ਰੈਸ ਟੇਬਲ ਆ ਗਿਆ। ਇਹਦਾ ਬਾਈ ਜੀ ਇਹ ਫਰਕ ਆ ਗਿਆ, ਇੱਕ ਤਾਂ ਇਹ ਨਾ ਇਹ ਅਠਾਰਾਂ ਐਮ ਐਮ ਪਲਾਈ ਦੇ ਵਿੱਚ ਤਿਆਰ ਕੀਤਾ ਹੋਇਆ, ਜਿਨ ਖੁਦ ਹੈ ਤਿਆਰ ਕੀਤਾ।
ਠੀਕ ਹੈ, ਇਹ ਤੁਹਾਡਾ ਖੁਦ ਦਾ ਤਿਆਰ ਕੀਤਾ?
ਦੇਖੋ ਜਿਵੇਂ ਆਪਾਂ ਘਰੇ ਤਿਆਰ ਕਰਾ ਲੈਂਦੇ, ਇਹਦੇ ਵਿੱਚ ਵੀ ਸਨਮੈਕ ਹੈ, ਬਾਹਰ ਵੀ ਸਨਮੈਕ ਹੈ।
ਹਾਂਜੀ, ਠੀਕ ਹੈ ਜੀ,
ਔਰ ਇੱਕ ਇਹਦੇ 'ਚ ਇਹ ਆ ਗਿਆ, ਇਹਦੇ 'ਚ ਕਲਰ ਆ ਗਿਆ ਸਾਡੇ ਵੱਲੋਂ ਤਿਆਰ ਕੀਤਾ ਹੋਇਆ।
ਠੀਕ ਹੈ ਜੀ,
ਜਿਹੜੇ ਅੱਜ ਕੱਲ੍ਹ ਤੁਸੀਂ ਮਾਰਕੀਟ ਦੇ ਵਿੱਚ ਮਾਨ ਸਾਹਿਬ ਦੇਖ ਰਹੇ ਹੋ, ਜਿਵੇਂ ਐਲ ਈ ਡੀ ਸਟੈਂਡ ਦੇਖ ਰਹੇ ਹੋ, ਬਹੁਤ ਦੇਖਦੇ ਹੋ, ਸਾਡਾ ਜਿਹੜਾ ਐਲ ਈ ਡੀ ਸਟੈਂਡ ਆ ਇਹ ਪਾਰਟੀਕਲ ਬੋਰਡ ਦਾ ਨਹੀਂ ਹੋਊ, ਗੱਤੇ ਦਾ ਨਹੀਂ ਹੋਊਗਾ।
ਹਾਂਜੀ ਹਾਂਜੀ। ਹੂੰ
ਇਹ ਸਾਡਾ ਆਪ ਦਾ ਤਿਆਰ ਕੀਤਾ ਹੋਇਆ, ਜਿਵੇਂ ਤੁਸੀਂ ਘਰੇ ਮਿਸਤਰੀ ਤਿਆਰ ਕਰਾ ਲਿਆ, ਲਵਾ ਲਿਆ, ਉਸੇ ਤਰ੍ਹਾਂ ਇਹ ਅਠਾਰਾਂ ਐਮ ਐਮ ਪਲਾਈ ਦੇ ਵਿੱਚ ਤੇ ਬੋਰਡ ਦੇ ਵਿੱਚ ਤਿਆਰ ਕੀਤਾ ਹੋਇਆ,
ਹੂੰ ਅੱਛਾ, ਜਿਵੇਂ ਆਪਦੇ ਘਰੇ ਆਪਾਂ ਸਮਾਨ ਟੌਪ ਦਾ ਲਿਆ ਕੇ ਤਿਆਰ ਕਰਾਉਣੇ, ਉਵੇਂ ਤਿਆਰ ਕੀਤਾ ਹੋਇਆ।
ਉਵੇਂ ਤਿਆਰ ਕੀਤਾ। ਮੰਨ ਲਓ ਹਾਂਜੀ ਇਹ ਉਹ ਗੱਤੇ ਦਾ ਗਾ, ਮੰਨ ਲਓ ਸਪੋਜ਼ ਕਰੋ ਇਹਨੂੰ ਪਾਣੀ ਲੱਗ ਗਿਆ, ਇਹ ਗਲ ਗਿਆ, ਇਹਦੀ ਕੋਈ ਰਿਪੇਅਰ ਨਹੀਂ, ਇੱਥੇ ਕੋਈ ਪੇਚ ਖੁੱਲ ਗਿਆ,
ਆਹ ਤੁਹਾਡਾ ਆਪਦਾ ਤਿਆਰ ਕੀਤਾ ਹੋਇਆ। ਹੂੰ ਹਾਂ, ਦੁਬਾਰੇ ਪੇਜ ਦੀ ਚੂੜੀ ਨਹੀਂ ਬਣਦੀ।
ਚੂੜੀ ਨਹੀਂ ਬਣਦੀ। ਇਹ ਸਾਰਾ ਸਿਸਟਮ ਆਪਣਾ ਆਪ ਦਾ ਤਿਆਰ ਕੀਤਾ, ਇਹਦੀ ਇਹਦੀ ਕੋਈ ਤੁਹਾਨੂੰ ਪ੍ਰੋਬਲਮ ਨਹੀਂ।
ਹੂੰ ਆਹ ਦੇਖੋ ਬਈ ਕੁਆਲਿਟੀ। ਹੂੰ
ਮੰਨ ਲਓ ਤੁਸੀਂ ਆਪਦੇ ਕੋਲੇ ਬਹਿ ਕੇ ਤਿਆਰ ਕਰਾ ਰਹੇ ਹੋ, ਇੰਨੀ ਜ਼ਿੰਮੇਵਾਰੀ ਹੈ ਇਸ ਚੀਜ਼ ਦੀ, ਫੁੱਲ ਜ਼ਿੰਮੇਵਾਰੀ ਹੈਗੀ।
ਫੁੱਲ। ਆਹ ਬਾਈ ਜੀ ਫਰਕ ਦੇਖ ਲਓ, ਆਹ ਜਿਹੜਾ ਤੁਸੀਂ ਆਮ ਬਾਜ਼ਾਰ ਚੋਂ ਖਰੀਦਦੇ ਆ ਉਹ ਚੀਜ਼ ਆ, ਆਹ ਜਿਹੜਾ ਬਾਈ ਇਹ ਆਪ ਤਿਆਰ ਕਰਦੇ ਆ, ਜਿਵੇਂ ਤੁਸੀਂ ਆਪਦੇ ਘਰੇ ਉਵੇਂ ਹੀ ਜਿਵੇਂ ਦੱਸਿਆ ਬਾਈ ਨੇ ਹਨਾ, ਉਹੀ ਚੀਜ਼ ਹੈ, ਤਾਂ ਤਸੱਲੀ ਬਖਸ਼ ਹੈ।
ਹਾਂਜੀ ਹਾਂਜੀ,
ਅੱਛਾ, ਇਸ ਤੋਂ ਇਲਾਵਾ ਬਾਈ?
ਤਸੱਲੀ ਬਖਸ਼। ਇਸ ਤੋਂ ਇਲਾਵਾ ਜੀ ਆਪਣੇ ਕੋਲ ਦੇਖੋ ਕਰੋਕਰੀ ਵਾਲੀ ਅਲਮਾਰੀ ਆ ਗਈ ਹੈ ਸਾਰੀ ਸਿਸਟਮ ਦੇ ਵਿੱਚ।
ਹੂੰ
ਇਹ ਵੀ ਆਪਾਂ ਦੇਖੋ ਇਹ ਪਾਰਟੀਕਲ ਬੋਰਡ ਦੇ ਵਿੱਚ ਆ ਗਈ ਹੈ, ਠੀਕ ਹੈ ਜੀ।
ਹੂੰ ਅੱਛਾ, ਚੀਜ਼ਾਂ ਦੋਨੇ ਨੇ, ਲੈ ਜਿਹੜੀ ਮਰਜ਼ੀ ਲਓ।
ਜਿਹੜੀ ਆਪਾਂ ਹਾਂ ਜਿਹੜੀ ਮਰਜ਼ੀ ਲਓ ਤੁਸੀਂ, ਚਾਈਨਾ ਮੇਡ ਚਾਹੀਦੀ ਹੈ ਚਾਈਨਾ ਮੇਡ ਲੈ ਲਓ, ਆਪ ਦੀ ਬਣੀ ਹੋਈ ਲੈਣੀ ਹੈ ਆਪ ਦੀ ਲੈ ਲਓ, ਉਹਦਾ ਕੋਈ ਤੁਹਾਨੂੰ ਸਾਰਾ ਕੁਝ ਮਿਲ ਜੂਗਾ।
ਹੂੰ ਹੂੰ
ਹੁਣ ਆਪਣੇ ਕੋਲ ਜਿਹੜੀ ਸਕੀਮ ਦੇ ਵਿੱਚ ਪੇਟੀ ਦਿਖਾ ਰਹੇ ਹਾਂ ਆਪਾਂ, ਤੁਸੀਂ ਇਹ ਦੇਖੋ ਕੁਆਲਿਟੀ ਵਾਈਜ਼ ਪੂਰੀ ਟੌਪ ਦੀ ਪੇਟੀ ਹੈ।
ਹਾਂਜੀ। ਅੱਛਾ, ਜਿਹੜੀ ਆਪਾਂ ਸਕੀਮ ਦੇ ਵਿੱਚ ਪੇਟੀ ਦੇ ਰਹੇ, ਆਹ ਪੇਟੀ ਆ ਉਹ।
ਹਾਂਜੀ, ਇਹਦੇ ਨੀਚੇ ਦੇਖੋ ਸ਼ੂ ਰੈਕ ਲੱਗਿਆ ਹੋਇਆ ਪੇਟੀ ਦੇ ਵਿੱਚ, ਦੇਖੋ ਸਾਰੀ ਪੂਰੀ ਹੈਵੀ ਆ।
ਹੂੰ ਹੂੰ
ਔਰ ਇਹਦਾ weight ਆ ਲਗਭਗ ਪਚਵੰਜਾ ਤੋਂ ਸੱਠ ਕਿਲੋ ਤੋਂ ਘਟੂਗਾ ਨਹੀਂ।
ਠੀਕ ਹੈ
ਇਹ ਨਹੀਂ ਹੈਗਾ ਵੀ ਤੁਸੀਂ ਪੰਤਾਲੀ ਕਿਲੋ ਛਿਆਲੀ ਕਿਲੋ ਪੇਟੀ ਹੋ ਗਈ।
ਠੀਕ ਹੈ।
ਤੁਸੀਂ ਇਸ ਚੀਜ਼ ਦੀ ਗਾਰੰਟੀ ਦੇ ਸਕਦੇ ਹੋ ਵੀ ਕੁਆਲਿਟੀ ਵਾਈਜ਼ ਕੋਈ ਪ੍ਰੋਬਲਮ ਨਹੀਂ ਆਊਗੀ।
ਮਿੱਤਰੋ, ਤੁਹਾਨੂੰ ਸਕੀਮਾਂ ਤਾਂ ਮਿਲ ਜਾਣਗੀਆਂ, ਇਦੋਂ ਘੱਟ ਰੇਟ 'ਚ ਵੀ ਮਿਲ ਜਾਣਗੀਆਂ, ਪਰ ਕੁਆਲਿਟੀ ਦਾ ਬਹੁਤ ਫਰਕ ਹੁੰਦਾ। ਬਾਈ ਕਹਿੰਦਾ ਕੱਲੀ ਕੱਲੀ ਚੀਜ਼ ਦੀ ਗਾਰੰਟੀ ਹੋਊਗੀ ਜਿਹੜੀ ਜਿਹੜੀ ਹਨਾ।
ਕੋਈ ਵੀ ਤੁਸੀਂ ਚੀਜ਼ ਲਾਓਗੇ ਉਹਦੀ ਫੁੱਲ ਗਾਰੰਟੀ ਹੋਊ।
ਹਾਂ
ਆਪਣੇ ਕੋਲ ਵਾਸ਼ਿੰਗ ਮਸ਼ੀਨ ਲੈ ਲਓ, ਜਿਹੜੇ ਮਰਜ਼ੀ ਬ੍ਰਾਂਡ ਦੀ ਲੈ ਲਓ, ਐਲ ਜੀ ਪਈ ਹੈ, ਓਨੀਡਾ ਪਈ ਹੈ, ਗੋਦਰੇਜ ਪਈ ਹੈ।
ਹਾਂਜੀ। ਹੂੰ ਹੂੰ
ਹੁਣ ਸਾਡੇ ਕੋਲ ਲੋਇਡ ਦੀ ਨੌ ਕਿਲੋ ਦੀ ਮਸ਼ੀਨ ਹੈ ਔਰ ਇਹ ਸੱਤ ਕਿਲੋ ਦੇ ਭਾਈ ਦੇ ਦਾਂਗੇ ਅਸੀਂ।
ਹੂੰ
ਤੁਸੀਂ ਐਂ ਲਾ ਲਓ ਸਕੀਮ ਦੇ ਵਿੱਚ ਨੌ ਕਿਲੋ ਦੀ ਮਸ਼ੀਨ ਸਿਰਫ ਤੇਰਾਂ ਹਜ਼ਾਰ ਰੁਪਏ ਦੇਵਾਂਗੇ ਦਸ ਸਾਲ ਦੀ ਗਾਰੰਟੀ 'ਚ, ਔਰ ਇੱਕ ਮਹੀਨੇ ਲਈ ਆਫਰ ਹੈ ਇਹ ਆਪਣੇ ਕੋਲ ਇਸ ਟਾਈਮ।
ਅੱਛਾ ਅੱਛਾ, ਕੈ ਕਿਲੋ ਵਾਲੀ?
ਨੌ ਕਿਲੋ ਦੀ ਮਸ਼ੀਨ
ਨੌ ਕਿਲੋ ਵਾਲੀ ਸੱਤ ਕਿਲੋ ਵਾਲੇ ਦੇ ਭਾਅ 'ਚ ਹੀ ਦੇ ਦੋਗੇ।
ਸੱਤ ਕਿਲੋ ਦੇ ਪਲੱਸ ਪ੍ਰੈਸ ਜਿਹੜਾ ਸ਼ੇਅਰ ਕਰਕੇ ਆਜੂ ਉਹਨੂੰ ਪ੍ਰੈਸ ਅਸੀਂ ਨਾਲ ਫ੍ਰੀ ਦੇਵਾਂਗੇ,
ਅੱਛਾ, ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆ ਜਾਓ, ਪ੍ਰੈਸ ਬਾਈ ਤੁਹਾਨੂੰ ਫਰੀ ਮਿਲੂਗਾ।
ਨਾਲ ਤੁਹਾਨੂੰ ਫ੍ਰੀ ਮਿਲ ਜੂਗੀ ਜਿਹੜੀ ਵੀ ਹੈ, ਜਿਹੜਾ ਮਰਜ਼ੀ ਬ੍ਰਾਂਡ ਲੈ ਲਓ, ਸਾਰੀਆਂ ਪਈਆਂ।
ਅੱਛਾ, ਵਾਸ਼ਿੰਗ ਮਸ਼ੀਨ ਆਪਣੇ ਕੋਲ ਸਾਰੀਆਂ ਹੀ ਮਿਲ ਜਾਣਗੀਆਂ।
ਔਰ ਬਾਰਾਂ ਕਿਲੋ ਲੈ ਲਓ, ਚੌਦਾਂ ਕਿਲੋ ਲੈ ਲਓ, ਸਾਰੇ ਬ੍ਰਾਂਡ ਦੀ ਪਈ ਹੈ ਆਪਣੇ ਕੋਲ।
ਹੂੰ
ਜਿਹੜੀ ਵੀ ਬ੍ਰਾਂਡ ਦੀ ਮਰਜ਼ੀ ਲਓ ਮਸ਼ੀਨ ਉਹ ਮਿਲ ਜੂਗੀ।
ਠੀਕ ਹੈ,
ਇਧਰ ਉੱਪਰ ਕਮਾਇਓ ਇਹਨੂੰ।
ਇੱਧਰ ਆ ਜਾਓ।
ਪਾਰਟੀਕਲ ਬੋਰਡ ਦਾ ਹੈਗਾ, ਮੰਨ ਲਓ ਟਾਈਮ ਪਾ ਕੇ ਉਹ ਇੱਥੋਂ ਖਰਾਬ ਹੋ ਜਾਂਦਾ।
ਹਾਂਜੀ,
ਆਹ ਦੇਖੋ, ਹਾਂਜੀ, ਬਾਜ਼ਾਰ ਚੋਂ ਲੈ ਬਣਿਆ ਬਣਾਇਆ।
ਜਿਹੜਾ ਆਪਾਂ ਆਮ ਬਾਜ਼ਾਰ ਚੋਂ ਲੈਂਦੇ ਆ ਬਣਿਆ ਬਣਾਇਆ। ਹਾਂਜੀ।
ਹੁਣ ਆਪਣਾ ਪ੍ਰੈਸ ਟੇਬਲ ਆ ਬਣਿਆ ਹੋਇਆ, ਇਹਨੂੰ ਕੋਈ ਦਿੱਕਤ ਨਹੀਂ ਆਉਂਦੀ, ਇਹਦੀ ਫੁੱਲ ਲਾਈਫ ਹੈ, ਪੰਜ ਸਾਲ ਤੱਕ ਕੋਈ ਜ਼ਿੰਮੇਵਾਰੀ ਹੈ, ਕੋਈ ਉੱਨੀ ਇੱਕੀ ਹੋ ਜਾਏ, ਇਹਦੀ ਫੁੱਲ ਰਿਪੇਅਰ ਹੈ, ਕੋਈ ਦਿੱਕਤ ਨਹੀਂ ਹੈ।
ਹੂੰ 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 ਅੱਛਾ ਬਈ, ਰੇਟ ਦਾ ਕਿੰਨਾ ਕੁ ਫਰਕ ਹੈ?
ਰੇਟ ਦਾ ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ ਵੀਰੇ। ਜਿਵੇਂ ਇਹ ਵਾਲਾ ਪਚਵੰਜਾ ਸੌ ਪੰਜ ਹਜ਼ਾਰ ਦਾ ਦਿੰਦੇ ਆ, ਅਸੀਂ ਜਿਹੜਾ ਇਹ ਪ੍ਰੈਸ ਟੇਬਲ ਆ ਇਹ ਪੈਂਹਠ ਸੌ ਰੁਪਏ ਦਿੰਦੇ ਆ, ਹਜ਼ਾਰ ਕੁ ਰੁਪਏ ਦੀ ਅੰਤਰ ਹੈ ਸਾਰਾ।
ਹੂੰ ਕੋਈ ਬਈ ਹਜ਼ਾਰ ਰੁਪਏ ਮਹਿਣਾ ਨਹੀਂ ਰੱਖਦਾ ਚੀਜ਼। ਇੱਕ ਤਾਂ ਜਿਵੇਂ ਆਪਾਂ ਪਹਿਲਾਂ ਦੱਸ ਕੇ ਘਰੇ ਤਿਆਰ ਕਰਾ ਲਈ ਤਸੱਲੀ ਨਾਲ, ਇੱਕ ਬਈ ਉਹ ਚਾਈਨਾ ਮੇਡ ਕਹਿ ਲਓ, ਜਿਵੇਂ ਨਾ ਕੋਈ ਰਿਪੇਅਰ ਆਈ, ਜਿਵੇਂ ਤੁਸੀਂ ਦਿਖਾਇਆ ਐ ਭੁਰੀ ਜਾਂਦਾ ਹਨਾ।
ਘਰੇ ਤੇ ਤਸੱਲੀ ਨਾਲ ਚਾਈਨਾ ਮੇਡ ਕਹਿ ਦੋ। ਬਿਲਕੁਲ ਬਿਲਕੁਲ। ਹੁਣ ਤੁਸੀਂ ਇਹ ਲਾ ਲਓ ਜਿਹੜੀ ਆਪਾਂ ਸਕੀਮ 'ਚ ਦੇ ਰਹੇ ਹਾਂ ਉਹ ਅਲਮਾਰੀ ਦੇ ਰਹੇ ਹਾਂ।
ਤੇ ਆਹ ਅਲਮਾਰੀ ਆ।
ਲੋਹੇ ਦੀ ਅਲਮਾਰੀ ਵਾਲੀ ਇੱਛਾ ਲੋਹੇ ਦੀ ਲੈ ਲਓ, ਲੱਕੜ ਦੀ ਲੈਣੀ ਹੈ ਲੱਕੜ ਦੀ ਲੈ ਲਓ।
ਹਾਂ ਠੀਕ ਹੈ।
ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਵੀ ਜ਼ਿਆਦਾਤਰ ਤੁਸੀਂ ਲੋਹੇ ਦੀਆਂ ਚੀਜ਼ਾਂ ਖਰੀਦੋ, ਲੱਕੜ ਦਾ ਟ੍ਰੈਂਡ ਜ਼ਰੂਰ ਹੈ ਪਰ ਇਹਦੀ ਲਾਈਫ ਬਿਲਕੁਲ ਜ਼ੀਰੋ ਆ।
ਹੂੰ ਹੂੰ
ਤੁਸੀਂ ਲੋਹੇ ਦੀ ਅਲਮਾਰੀ ਨੂੰ ਪੰਜ ਸਾਲ ਨੂੰ ਵੀ ਪੇਂਟ ਕਰਾ ਲਓਗੇ, ਤੁਹਾਨੂੰ ਸਾਫ਼ ਮਿਲੂਗੀ, ਇਹ ਨਵੀਂ ਬਣ ਜੂ।
ਠੀਕ ਹੈ, ਨਵੀਂ ਬਣ ਜਾਊ। ਹੂੰ
ਹੁਣ ਇਹ ਆ ਗਈ ਹੈ ਲੱਕੜ ਦੀ, ਜਿਹੜੀ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਚੱਲ ਰਹੀ ਹੈ, ਇਹ ਲੱਕੜ ਦੇ ਵਿੱਚ ਆ ਗਈ ਹੈ, ਇਹ ਵੀ ਸਕੀਮ ਦੇ ਵਿੱਚ ਹੈ।
ਹੂੰ ਆ ਜਾ। ਹੂੰ ਅੱਛਾ, ਇਹ ਵੀ ਸਕੀਮ ਚ ਲੈ ਸਕਦੇ ਹੋ, ਉਹ ਵੀ ਲੈ ਸਕਦੇ ਆ।
ਹਾਂ ਹਾਂ, ਔਰ ਆਪਣੇ ਕੋਲ ਡਿਜ਼ਾਈਨ ਵਾਧੂ ਆ, ਆਹ ਪਿਆ ਡਿਜ਼ਾਈਨ, ਆਹ ਪਿਆ ਡਿਜ਼ਾਈਨ, ਆਹ ਪਿਆ ਡਿਜ਼ਾਈਨ।
ਹੂੰ ਬਈ ਜਿਵੇਂ ਸਕੀਮ ਦੇ ਵਿੱਚ ਪਚਵੰਜਾ ਹਜ਼ਾਰ ਦੀ ਆਪਣੀ ਸਕੀਮ ਹੈ, ਜੇ ਕੋਈ ਮੰਨ ਲਓ ਸੰਸਥਾ ਜਿਹੜੇ ਕੁੜੀਆਂ ਦੇ ਵਿਆਹ ਕਰਦੀ ਹੁੰਦੀ ਆ, ਇਕੱਠਾ ਸਮਾਨ ਲੈਂਦੀ ਆ, ਜੇ ਤੁਹਾਡੇ ਨਾਲ ਉਹ ਸੰਪਰਕ ਕਰਦੀ ਆ, ਉਹਨਾਂ ਨੂੰ ਕੋਈ ਰਿਆਇਤ ਪਚਵੰਜਾ ਤੋਂ ਵੀ?
ਹਾਂਜੀ ਹਾਂਜੀ ਹਾਂਜੀ, ਇਕੱਠਾ ਜੇ ਹਾਂ ਉਹਨਾਂ ਨੂੰ ਅਸੀਂ ਹੋਰ ਵੀ ਡਿਸਕਾਊਂਟ ਦੇਵਾਂਗੇ। ਸੰਸਥਾ ਪਚਵੰਜਾ ਹਜ਼ਾਰ ਤੋਂ ਵੀ ਘੱਟ ਡਿਸਕਾਊਂਟ ਦੇਵਾਂਗੇ ਜੇ ਕੋਈ ਸੰਸਥਾ ਸਾਡੇ ਨਾਲ ਕੰਟੈਕਟ ਕਰੂਗੀ, ਉਹਨੂੰ ਕੋਈ ਅਸੀਂ ਬਿਲਕੁਲ ਲੋ ਪ੍ਰੋਫਿਟ ਤੇ ਲੋ ਲਾਸ ਤੇ ਕੰਮ ਕਰਕੇ ਦੇਵਾਂਗੇ।
ਠੀਕ ਹੈ।
ਹਾਂਜੀ,
ਲਓ ਜੀ, ਕੋਈ ਆ ਨੰਬਰ ਚੱਲੀ ਜਾਂਦਾ ਬਾਈਆਂ ਦੇ, ਕੋਈ ਸੰਸਥਾ ਕੋਈ ਇਦਾਂ ਦੇ ਵਿਆਹ ਕਰਦੀ ਹੈ ਤਾਂ ਉਹ ਇਹ ਨੰਬਰਾਂ ਤੇ ਸੰਪਰਕ ਕਰੋ। ਡਿਲੀਵਰੀ ਫ੍ਰੀ ਹੈ ਤੇ ਰੇਟ ਇਦੋਂ ਵੀ ਘੱਟ ਹੋ ਜਾਊਗਾ, ਸਮਾਨ ਦੀ ਗਾਰੰਟੀ।
ਹਾਂਜੀ,
ਦੂਜੀ ਗੱਲ, ਜ਼ਿਮੀਂਦਾਰ ਭਰਾ ਨੇ, ਸਾਡੇ ਰਿਸ਼ਤੇਦਾਰ ਨੇ, ਕੋਈ ਇਹ ਪੇਡ ਪ੍ਰਮੋਸ਼ਨ ਨਹੀਂ, ਸਾਡੇ ਆਪ ਦੇ ਰਿਸ਼ਤੇਦਾਰ ਨੇ, ਜਿਵੇਂ ਆਪਾਂ ਕਹਿ ਦਈਏ ਆਪਣੇ ਯਾਰ ਮਿੱਤਰ ਦਾ ਪ੍ਰਾਹੁਣਾ ਉਹਨਾਂ ਦਾ ਇਹ, ਠੀਕ ਹੈ ਜੀ, ਜੀਜਾ ਹੈ। ਤੇ ਪਿਛਲੇ ਬਾਈ ਕਿੰਨੇ ਕੁ ਸਮੇਂ ਤੋਂ ਕੰਮ ਕਰ ਰਹੇ ਹੋ?
ਆਪਾਂ ਬਈ ਦਸ ਸਾਲ ਤੋਂ ਕੰਮ ਕਰ ਰਹੇ ਹੈਗੇ ਔਰ ਸਾਰਾ ਕੰਮ ਹੀ ਆਪਾਂ ਆਪ ਦਾ ਕਰ ਰਹੇ ਹਾਂ, ਕਿਤੋਂ ਰੈਡੀਮੇਡ ਕੁਛ ਨਹੀਂ ਲੈਂਦੇ।
ਹਾਂ।
ਹੁਣ ਅਸੀਂ ਹੋਲਸੇਲ ਵੀ ਕਰਦੇ ਹਾਂ।
ਹੂੰ
ਇੱਕ ਬੇਨਤੀ ਹੋਰ ਆ, ਜੇ ਕੋਈ ਦੁਕਾਨਦਾਰ ਭਰਾ ਹੋਲਸੇਲ 'ਚ ਲੈਣਾ ਚਾਹੁੰਦਾ, ਉਹ ਵੀ ਸਾਡੇ ਨਾਲ ਕੰਟੈਕਟ ਕਰ ਲਓ।
Welcome ਹੈ।
ਕੋਈ ਦੁਕਾਨਦਾਰ ਭਰਾ ਨਹੀਂ ਲੋੜ ਆ ਗਈ।
ਹੂੰ ਤੇ
ਤੁਸੀਂ ਕੋਈ ਵੀ ਬ੍ਰਾਂਡ ਦਾ ਏਸੀ ਲੈ ਜਾਓ ਬਾਈ ਜੀ, ਐਲ ਜੀ, ਡੈਕਨ, ਲੋਇਡ ਆ, ਜਿਹੜਾ ਮਰਜ਼ੀ ਸਮਾਨ ਲੈ ਜਾਓ।
ਅੱਛਾ, ਰੇਟ ਦੀ ਜ਼ਿੰਮੇਵਾਰੀ।
ਹਾਂਜੀ, ਇਹ ਰੇਟ ਦੀ ਫੁੱਲ। ਹੁਣ ਤੁਸੀਂ ਐਂ ਲਾ ਲਓ ਵੀ ਪੰਜ ਸਟਾਰ ਏਸੀ ਐਲ ਜੀ ਦਾ ਹੈਗਾ, ਮਾਰਕੀਟ 'ਚ ਕੋਈ ਚੁਤਾਲੀ ਦਾ ਦਿੰਦਾ, ਕੋਈ ਪੰਤਾਲੀ ਦਾ।
ਹਾਂਜੀ ਹਾਂਜੀ,
ਫਰੈਸ਼ ਮਾਡਲ ਹੈ। ਅਸੀਂ ਇਹ ਮਾਡਲ ਤੁਹਾਨੂੰ ਸਾਢੇ ਇਕਤਾਲੀ ਹਜ਼ਾਰ ਦਾ ਦੇਵਾਂਗੇ, ਐਲ ਜੀ ਦਾ ਪੰਜ ਸਟਾਰ।
ਠੀਕ ਹੈ,
ਤੁਸੀਂ ਇਹ ਨੋਟ ਕਰ ਲਓ, ਐਲ ਜੀ ਦਾ ਪੰਜ ਸਟਾਰ ਏਸੀ ਸਾਢੇ ਇਕਤਾਲੀ ਹਜ਼ਾਰ ਦਾ, ਕਿਤੇ ਰੇਟ ਨਹੀਂ।
ਰੇਟ ਵੀ ਦੱਸਤਾ। ਦੂਜੀ ਗੱਲ ਬਾਈ, ਵਿੱਚ ਅੱਜ ਕੱਲ੍ਹ ਲੋੜਵੰਦ ਬੰਦੇ ਹੁੰਦੇ ਆ, ਚਲੋ ਕੋਈ ਪ੍ਰਾਈਵੇਟ ਕੰਮ ਕਰਦਾ, ਕੋਈ ਸਰਕਾਰੀ, ਜ਼ਿਆਦਾਤਰ ਟ੍ਰੈਂਡ ਹੈ ਕਿਸ਼ਤਾਂ ਦੇ ਸਮਾਨ ਲੈ ਲੈਂਦੇ ਆ, ਉਹ ਵੀ ਮਿਲ ਜਾਂਦਾ।
ਹਾਂਜੀ ਹਾਂਜੀ ਹਾਂਜੀ, ਕਿਤੋਂ ਦਾ ਵੀ ਬੰਦਾ ਆ ਕੇ ਸਾਡੇ ਤੋਂ ਕਿਸ਼ਤਾਂ ਤੇ ਸਮਾਨ ਲਿਜਾ ਸਕਦਾ।
ਇਹ ਜਿਹੜਾ ਪਚਵੰਜਾ ਹਜ਼ਾਰ ਵਾਲੀ ਸਕੀਮ ਹੈ ਬਾਈ ਆਪਣੀ, ਹਨਾ, ਉਹ ਸਾਰਾ ਬਣਿਆ ਤਣਿਆ ਪੈਕੇਜ, ਉਹ ਵੀ ਕਿਸ਼ਤਾਂ ਦੇ ਮਿਲ ਜੇ।
ਹਾਂਜੀ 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 ਹਾਂਜੀ, ਉਹ ਵੀ ਤੁਸੀਂ ਕਿਸ਼ਤਾਂ ਤੇ ਲੈ ਜਾਓ, ਦਸ ਹਜ਼ਾਰ ਭਰ ਲਓ, ਪੰਦਰਾਂ ਭਰ ਲਓ, ਵੀਹ ਭਰ ਲਓ, ਤੁਹਾਡੀ ਇੱਛਾ ਹੈ।
ਹੂੰ
ਉਹ ਵੀ ਅਸੀਂ ਪੂਰਾ ਸਮਾਨ ਕਿਸ਼ਤਾਂ ਤੇ ਦੇਵਾਂਗੇ ਤੁਹਾਨੂੰ।
ਹੂੰ
ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਨੂੰ ਪੂਰੀ ਪੇਮੈਂਟ ਹੀ ਦਿਓ, ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਲਿਆਓ ਔਰ ਪੂਰਾ ਸਮਾਨ ਕਿਸ਼ਤਾਂ ਤੇ ਲੈ ਜਾਓ।
ਹੂੰ ਹੂੰ ਲਓ ਵੀ ਮਿੱਤਰੋ, ਕਈ ਵਾਰੀ ਆਪਾਂ ਨੂੰ ਇੱਛਾ ਹੁੰਦੀ ਆ ਆਪਾਂ ਆਪਣੀ ਧੀ ਭੈਣ ਨੂੰ ਸਮਾਨ ਵੀ ਸਾਰਾ ਦਈਏ ਤੇ ਆਪਣੇ ਕੋਲੇ ਓਨੇ ਪੈਸੇ ਵੀ ਨਹੀਂ ਹੁੰਦੇ, ਹਨਾ, ਤੇ ਉਹ ਵੀ ਬਾਈ ਹੋਰਾਂ ਦੀ ਵਧੀਆ ਸਕੀਮ, ਤੁਸੀਂ ਕਿਸ਼ਤਾਂ ਤੇ ਲੈ ਸਕਦੇ ਹੋ, ਜਾਂ ਕਿਸੇ ਨੂੰ ਘਰ ਵਾਸਤੇ ਚਾਹੀਦਾ, ਕੋਈ ਇਦਾਂ ਦੀ ਕੋਈ ਬੰਦਾ ਨੇ ਸ਼ਿਫਟ ਕਰਿਆ ਹੁੰਦਾ ਜਾਂ ਹੋਰ, ਉਹ ਵੀ ਕਿਸ਼ਤਾਂ ਤੇ ਲੈ ਸਕਦਾ, ਇਹ ਵੀ ਵਧੀਆ ਸਕੀਮ ਹੈ। ਤੇ ਇਸ ਤੋਂ ਇਲਾਵਾ ਬਾਈ ਕੂਲਰ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਹੀ ਹੈ।
ਹਾਂਜੀ, ਸਾਰੇ ਤਰ੍ਹਾਂ ਦਾ ਕੂਲਰ ਆ ਗਿਆ ਜੀ।
ਹੂੰ
ਫਰਿੱਜ ਲੈ ਲਓ ਤੁਸੀਂ ਸਿੰਗਲ ਡੋਰ, ਡਬਲ ਡੋਰ, ਕੋਈ ਵੀ ਡਬਲ ਡੋਰ ਫਰਿੱਜ ਲਓਗੇ, ਅਸੀਂ ਉਹਦੇ ਨਾਲ ਤੁਹਾਨੂੰ ਜੂਸਰ ਉਸੇ ਬ੍ਰਾਂਡ ਦਾ ਫ੍ਰੀ ਦੇਵਾਂਗੇ।
ਹੂੰ ਹੂੰ ਅੱਛਾ, ਕੋਈ ਵੀ ਕੋਈ ਵੀ ਡਬਲ ਡੋਰ ਫਰਿੱਜ ਲੈਂਦਾ ਹੈ, ਉਹਦੇ ਨਾਲ ਕੂਲਰ ਫਰੀ ਆ, ਉਹ ਸੌਰੀ ਜੂਸਰ ਫਰੀ ਆ, ਜੂਸਰ, ਠੀਕ ਹੈ,
ਲੈ ਕੇ ਆਓ। ਹਾਂਜੀ, ਕੋਈ ਵੀ ਡਬਲ ਡੋਰ, ਹਾਂਜੀ, ਜੂਸਰ ਜੂਸਰ ਫ੍ਰੀ ਆ। ਹਾਂ, ਡਬਲ ਡੋਰ ਕੋਈ ਵੀ ਫਰਿੱਜ ਲੈਂਦਾਗਾ ਹੈਵਲ ਦਾ ਜੂਸਰ ਉਹਦੇ ਨਾਲ ਅਸੀਂ ਫ੍ਰੀ ਦੇਵਾਂਗੇ ਤੁਹਾਨੂੰ।
ਉਹਦੇ ਠੀਕ ਹੈ। ਕੰਪਨੀਆਂ ਸਾਰੀਆਂ ਹੀ ਆ ਬਾਈ ਆਪਣੇ ਕੋਲੇ,
ਆਪਣੇ ਕੋਲ ਸਾਰੀਆਂ ਪਈਆਂ, ਲੋਇਡ ਪਿਆ, ਗੋਦਰੇਜ ਪਿਆ, ਐਲ ਜੀ ਪਿਆ, ਸਾਰੇ ਬ੍ਰਾਂਡ ਪਏ ਆ।
ਉਹ ਧੁਰ ਤੱਕ ਫਰਿੱਜਾਂ ਫਰਿੱਜਾਂ ਪਈਆਂ ਨੇ ਬਾਈ। ਤੇ ਰੋਡ ਕੀ ਰੋਡ ਤੇ ਆ ਨੰਬਰ ਚੱਲੀ ਜਾਂਦੇ, ਬਾਈ ਹੋਰਾਂ ਨੇ ਸੰਪਰਕ ਕਰ ਲਓ। ਜ਼ਿਮੀਂਦਾਰਾਂ ਦੇ ਮੁੰਡਿਆਂ ਦਾ ਬਾਈ ਕੰਮ ਹੈ ਇਹ, ਕੋਈ ਉਹ ਕੰਮ ਨਹੀਂ ਹੈਗਾ ਵੀ ਜਾਂ ਮਿਸਤਰੀ ਆ ਜਾਂ ਸੇਠ ਲੋਕ ਆ, ਜਿਵੇਂ ਤੁਹਾਨੂੰ ਪਤਾ ਜੱਟਾਂ ਦੇ ਕੰਮ ਹੁੰਦੇ ਆ, ਉਹੀ ਉਹੀ ਗੱਲ ਆ। ਤੇ ਆਹ ਦੂਸਰਾ ਬਾਈ,
ਹਾਂਜੀ, ਇਹ ਹੈਵਲ ਦਾ ਜੂਸਰ ਹੈ ਜੀ, ਹੈਵਲ ਦਾ ਹੈਵਲ ਦਾ ਜੂਸਰ ਹੈ, ਇਸੇ ਬ੍ਰਾਂਡ ਦਾ ਟੌਪ ਕਲਾਸ ਜੂਸਰ ਹੈ ਔਰ ਗਰੰਟੀ ਚ ਹੈ, ਪੰਜ ਸਾਲ ਦੀ ਫੁੱਲ ਗਰੰਟੀ ਹੈ ਇਹਦੀ।
ਅੱਛਾ ਇਹ ਨਹੀਂ, ਅੱਛਾ ਆ ਆ ਆ ਜੂਸਰ ਫੁੱਲ ਗਾਰੰਟੀ, ਠੀਕ ਹੈ।
ਕੋਈ ਐਲ ਈ ਡੀ ਲੈਣੀ ਹੈਗੀ, ਐਲ ਈ ਡੀ ਮਿਲੂਗੀ ਹਰ ਇੱਕ ਬ੍ਰਾਂਡ ਦੀ, ਬੱਤੀ, ਤਰਤਾਲੀ, ਜਿਹੜੀ ਮਰਜ਼ੀ ਬ੍ਰਾਂਡ ਦੀ ਐਲ ਈ ਡੀ ਲੈ ਲਓ, ਉਹੀ ਐਲ ਈ ਡੀ ਤੁਹਾਨੂੰ ਮਿਲ ਜੂਗੀ।
ਅੱਛਾ ਅੱਛਾ, ਹਰ ਇੱਕ ਬ੍ਰਾਂਡ ਦੀ ਐਲ ਈ ਡੀ ਵੀ ਮਿਲੂ ਆਪਣੇ ਕੋਲੋਂ, ਠੀਕ ਹੈ।
ਇਨਵੇਟਰ ਵੈਂਡਰਾ ਮਿਲ ਜੂਗਾ, ਗੀਜ਼ਰ ਮਿਲ ਜੂਗਾ, ਹਰ ਇੱਕ ਚੀਜ਼ ਤੁਹਾਨੂੰ ਇੱਕ ਛੱਤ ਥੱਲੇ ਮਿਲ ਜਾਣੀ ਹੈ।
ਇੱਕ ਛੱਤ ਥੱਲੇ Sardulgarh ਬੱਤਕ ਜਿਹੜਾ ਸ਼ਹਿਰ ਆ, ਮੈਨੂੰ ਲੱਗਦਾ ਐਡੀ ਦੁਕਾਨ ਕੋਈ ਹੋਰ ਸ਼ਾਇਦ ਹੀ ਹੋਵੇ। ਬਾਈ ਹੁਣ ਇਹ ਦੁਕਾਨਾਂ ਡਬਲ ਨੇ, ਇੱਕ ਥੱਲੇ ਬੇਸਮੈਂਟ 'ਚ ਹੈ। ਬੇਸਮੈਂਟ ਦੇ ਵਿੱਚ ਤੁਹਾਨੂੰ ਸੋਫਾ ਜਿਹੋ ਜਿਹਾ ਕਹੋਗੇ ਉਹੋ ਜਿਹਾ ਮਿਲ ਜੂ, ਜਾਂ ਕਿਸੇ ਨੇ ਬਈ ਮਿੰਤੀ ਕਰਾ ਕੇ ਲੈਣਾ ਹੋਵੇ ਮੰਨ ਲਾ।
ਹਾਂਜੀ, ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਆਪਦੀ ਜਗ੍ਹਾ ਦਾ ਸਾਨੂੰ ਸਾਈਜ਼ ਦੱਸੋ, ਜਾਂ ਫਿਰ ਸਾਡਾ ਬੰਦਾ ਮਿਣ ਕੇ ਆਊਗਾ ਤਾਂ ਉਹ ਤੁਹਾਨੂੰ ਓਕੇ ਕਰ ਦਿਆਂਗੇ, ਅਸੀਂ ਉਸੇ ਹਿਸਾਬ ਨਾਲ ਬਣਾ ਦਿਆਂਗੇ।
ਹਾਂ ਹਾਂ, ਠੀਕ ਹੈ। ਅੱਛਾ, ਇਹ ਬਾਈ ਸਾਰੇ ਸੋਫਿਆਂ ਦੇ ਡਿਜ਼ਾਈਨ ਆ ਗਏ।
ਹਾਂਜੀ, ਜਿਹੜੇ ਸਕੀਮ ਦੇ ਵਿੱਚ ਸੋਫੇ ਆ ਬਾਈ ਜੀ ਆਪਣੇ ਕੋਲ, ਦੇਖੋ ਕਾਰਨਰ ਸੈੱਟ, ਇੱਧਰ ਦੇਖੋ।
ਹਾਂਜੀ। ਅੱਛਾ, ਇਸ ਸਕੀਮ ਦੇ ਵਿੱਚ ਇਹ ਦੇਵੋਗੇ, ਆਏ ਨਹੀਂ ਵੀ ਕੋਈ ਮਾੜਾ।
ਹਾਂਜੀ, ਆਹਾ ਕਾਰਨਰ ਪਲੱਸ ਟੇਬਲ, ਪਫੀਆਂ, ਉੱਤੇ ਸ਼ੀਸ਼ਾ।
ਹਾਂ, ਠੀਕ ਹੈ। ਉੱਤੇ ਸ਼ੀਸ਼ਾ, ਦੋ ਨਾਲ ਸੈਟਿੰਗ ਆਈਆਂ।
ਹਾਂਜੀ, ਇਹ ਸਾਰੇ ਸਕੀਮ ਚ ਆ ਗਏ। ਉਹਦੇ ਚ ਆ ਆ ਗਏ ਆ ਸੋਫੇ ਆਪਣੇ ਕੋਲੇ, ਜਿਹੜੇ ਮਰਜ਼ੀ ਡਿਜ਼ਾਈਨ ਦੇ ਲੈ ਲਓ, ਸਕੀਮ ਦੇ ਵਿੱਚ ਆ ਲਓ।
ਠੀਕ ਹੈ, ਚਾਹੇ ਆਹ ਲੈ ਲਓ ਸਕੀਮ 'ਚ।
ਕੋਈ ਇਹ ਨਹੀਂ ਹੈਗਾ ਵੀ ਆਪ ਹਾਂ, ਇਹ ਨਹੀਂ ਹੈਗਾ ਕੋਈ ਆਪਾਂ ਇੱਕ ਅੱਧਾ ਸੋਫਾ ਤੁਹਾਨੂੰ ਦੇ ਦਾਂਗੇ ਹਨਾ ਤੇ ਕੋਈ ਦਿੱਕਤ ਨਹੀਂ ਆਊਗੀ, ਚਾਹੇ ਵੀਹ ਡਿਜ਼ਾਈਨ ਲੈ ਲਓ।
ਠੀਕ ਹੈ।
ਅਗਰ ਨਹੀਂ ਵੀ ਪਸੰਦ, ਮੈਂ ਤੁਹਾਨੂੰ ਲਾਸਟ ਦੇ ਉੱਤੇ ਕੱਪੜਾ ਦਿਖਾਊਂਗਾ, ਤਾਂ ਉਹ ਕੱਪੜੇ ਦੇ ਵਿੱਚੋਂ ਵੀ ਤੁਸੀਂ ਉਹ ਲੈ ਸਕਦੇ ਹੋ।
ਹਾਂ, ਠੀਕ ਹੈ, ਠੀਕ ਹੈ।
ਕੱਪੜਾ ਸਿਲੈਕਟ ਕਰੋ, ਸਾਨੂੰ ਟਾਈਮ ਦਿਓ, ਅਸੀਂ ਉਸੇ ਹਿਸਾਬ ਨਾਲ ਸੋਫਾ ਤੁਹਾਡਾ ਮੋਡੀਫਾਈ ਕਰਦਾ ਉਹੀ ਦੇ ਦਾਂਗੇ ਤੁਹਾਨੂੰ ਡਿਜ਼ਾਈਨ,
ਅੱਛਾ, ਉਹੀ ਜਿਹਾ ਵੀ ਤੁਸੀਂ ਡਿਜ਼ਾਈਨ ਕਰਕੇ ਦੇ ਦੋਗੇ। ਆਹ ਦੇਖੋ ਬਾਈ, ਖੁੱਲੀਆਂ ਛੋਡਾਂ ਨੇ ਯਾਰ, ਤੇ ਡਿਲੀਵਰੀ ਫ੍ਰੀ ਆ।
ਜਿਵੇਂ ਮਰਜ਼ੀ ਤੁਸੀਂ ਲੈ ਲਓ।
ਇਹ ਨਾ ਸੋਚੋ ਵੀ Sardulgarh ਦੂਰ ਆ ਯਾਰ, ਤੁਹਾਨੂੰ ਕੀ ਡਿੱਕਾ ਬਾਈ, ਤੋਂ ਡਿਲੀਵਰੀ ਫ੍ਰੀ ਆ। ਤੁਸੀਂ ਇੱਕ ਵਾਰੀ ਆਓ, ਸਮਾਨ ਦੇਖੋ ਤੇ ਆਰਡਰ ਕਰੋ, ਤੁਹਾਡੇ ਘਰੇ ਸਮਾਨ ਪਹੁੰਚ ਜੂ, ਕੋਈ ਖਰਚਾ ਨਹੀਂ, ਦੂਰ ਦਾਰ ਦਾ ਕੋਈ ਚੱਕਰ ਹੀ ਨਹੀਂ ਰਿਹਾ।
ਹਾਂਜੀ ਬਿਲਕੁਲ, ਪੂਰੇ ਪੰਜਾਬ ਪੂਰੇ ਪੰਜਾਬ 'ਚ, ਔਰ ਨਾਲੇ ਕਿਸ਼ਤਾਂ ਤੇ ਹੈ ਨਾ, ਜਿਹੜਾ ਮਰਜ਼ੀ, ਇਹ ਨਹੀਂ ਹੈਗਾ ਵੀ ਸਾਰਾ ਸਮਾਨ ਹੀ, ਚਾਹੇ ਇੱਕ ਚੀਜ਼ ਲੈ ਲਓ, ਉਹ ਵੀ ਤੁਹਾਨੂੰ ਕਿਸ਼ਤਾਂ ਤੇ ਮਿਲੂਗੀ।
ਹੂੰ। ਅੱਛਾ, ਕੁਝ ਵੀ ਕਿਸ਼ਤਾਂ ਤੇ ਲੈ ਲਓ।
ਕੁਛ ਵੀ ਕਿਸ਼ਤਾਂ ਤੇ ਲੈ ਲਓ, ਹਰ ਇੱਕ ਚੀਜ਼ ਤੁਹਾਨੂੰ ਕਿਸ਼ਤਾਂ ਤੇ ਹੀ ਮਿਲੂਗੀ ਸਾਡੇ ਕੋਲ।
ਆ ਬਾਈ, ਆ ਆ ਸੋਫੇ ਹੋਰ ਵੀ ਬਹੁਤ ਸੋਹਣੇ ਡਿਜ਼ਾਈਨ ਪਏ, ਜਿਵੇਂ ਆਪਾਂ ਨੂੰ ਇਕੱਲੇ ਸਿੰਗਲ ਸੋਫੇ ਘਰ ਵਾਸਤੇ ਚਾਹੀਦੇ ਆ, ਮਹਿੰਗੇ ਵੀ ਹੈਗੇ ਆ, ਸਸਤੇ ਵੀ, ਸਾਰੇ ਤਰ੍ਹਾਂ ਦੇ ਹਨਾ।
ਸਾਰੇ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ।
ਇਸ ਤੋਂ ਇਲਾਵਾ ਵੀ ਬੈੱਡਾਂ ਦੇ ਡਿਜ਼ਾਈਨ ਵੀ ਬਹੁਤ ਹੈ।
ਦੇਖੋ, ਇਹ ਦੇਖੋ ਆਪਣੇ ਕੋਲ ਡਿਜ਼ਾਈਨ ਜਿਹੜੇ ਆਪਾਂ ਸਕੀਮ 'ਚ ਦਿੰਦੇ ਆ, ਕੋਈ ਇਹ ਨਹੀਂ ਹੈਗਾ ਵੀ ਇੱਕ ਡਿਜ਼ਾਈਨ ਦਿਖਾਤਾ ਹਰੇਕ ਬੰਦੇ ਨੂੰ।
ਹੂੰ ਹੂੰ
ਇੱਥੋਂ ਚੱਲ ਜਾਓ, ਆਹ ਡਿਜ਼ਾਈਨ ਪਿਆ, ਪੂਰੇ ਉੱਤੇ ਡਿਜ਼ਾਈਨ ਪਏ ਆ।
ਹੂੰ ਹਾਂ, ਠੀਕ ਹੈ।
ਠੀਕ ਹੈ ਜੀ, ਆਹ ਵੀ ਸਕੀਮ ਦੇ ਵਿੱਚ ਹੈਗਾ ਆਪਣੇ ਕੋਲ। ਤੁਹਾਨੂੰ ਪੰਜਾਹ ਤਰ੍ਹਾਂ ਦੇ ਡਿਜ਼ਾਈਨ ਨੇ ਜਿਹੜੇ ਸਾਡੇ ਕੋਲ ਸਕੀਮ ਦੇ ਵਿੱਚ ਮਿਲ ਜਾਣਗੇ।
ਬਾਕੀ ਬਾਈ ਇੱਥੇ ਆਏ ਤੋਂ ਗੱਲ ਬਾਨੀ ਤੁਹਾਨੂੰ ਬਾਈ ਇੱਥੇ ਦੱਸਣ ਕਿਹੜੇ ਸਕੀਮ ਤੇ ਕਿਹੜੇ ਸਕੀਮ ਤੋਂ ਬਾਹਰ ਹੈ, ਜੋ ਵੀ ਆ।
ਹਾਂਜੀ, ਜਿਵੇਂ ਦਾ ਵੀ ਤੁਸੀਂ ਬੈੱਡ ਲੈਣਾ ਹੋਇਆ, ਤੁਹਾਨੂੰ ਉਸੇ ਤਰ੍ਹਾਂ ਦਾ ਬੈੱਡ।
ਹਾਂ, ਵਾਧੂ ਡਿਜ਼ਾਈਨ ਬਾਈ। ਜਿਹੜੇ ਗੱਦਿਆਂ ਦੀ ਗੱਦਿਆਂ ਦੇ ਵੀ ਤੁਹਾਡੀ ਆਪਦੀ ਮੈਨੂਫੈਕਚਰ ਹੈ?
ਹਾਂ, ਗੱਦੀਆਂ ਦੀ ਵੀ ਤੁਹਾਨੂੰ ਆਪਦੀ ਆ Factory ਦਿਖਾ ਦਾਂਗੇ। ਬਾਕੀ ਆ ਸੋਫੇ ਦੇ ਕੱਪੜਾ ਵੀਰੇ, ਜਿਹੜਾ ਮਰਜ਼ੀ ਸਿਲੈਕਟ ਕਰੋ ਰੰਗ ਔਰ ਸਾਨੂੰ ਆਰਡਰ ਕਰੋ, ਅਸੀਂ ਨਾਲ ਦੀ ਨਾਲ ਲਗਭਗ ਪੰਜ ਤੋਂ ਛੇ ਦਿਨਾਂ 'ਚ, ਬਾਕੀ ਸੋਫੇ ਤੇ ਡਿਪੈਂਡ ਕਰਦਾ ਸੋਫਾ ਕਿਵੇਂ ਦਾ ਹੈਗਾ, ਉਸੇ ਤਰ੍ਹਾਂ ਅਸੀਂ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ।
ਹਾਂ ਹਾਂ, ਕਿੰਨੇ ਕੁ ਦਿਨਾਂ ਚ ਬਣਾ ਦੋਗੇ? ਠੀਕ ਹੈ, ਠੀਕ ਹੈ। ਤੇ
ਇੱਧਰ ਦੂਸਰੀ ਸਾਈਡ ਵੀ ਆਪਣੇ ਕੋਲ।
ਇੱਧਰ ਦੂਸਰੀ ਸਾਈਡ ਵੀ ਹੈ ਬਾਈ, ਬਹੁਤ ਬਹੁਤ ਵੱਡੀ ਦੁਕਾਨ ਹੈ। ਆਜੋ ਤੁਹਾਨੂੰ ਉੱਧਰ ਵੀ ਦਿਖਾਉਣੇ ਆ। ਆ ਸ਼ੂ ਰੈਕ ਆ ਗਏ ਬਾਈ।
ਹਾਂਜੀ, ਆਹ ਦੇਖੋ ਸ਼ੂ ਰੈਕ, ਇਹ ਵੀ ਆਪਣੇ ਆਪ ਦੇ ਤਿਆਰ ਕੀਤੇ ਹੋਏ ਆ, ਪਾਰਟੀਕਲ ਬੋਰਡ ਦੇ ਨਹੀਂ ਚਾਈਨੀਜ਼ 'ਚ।
ਠੀਕ ਹੈ, ਠੀਕ ਹੈ।
ਇਹ ਵੀ ਆਪਣੇ ਆਪ ਦੇ ਤਿਆਰ ਕੀਤੇ ਆ, ਸਾਰੇ ਸ਼ੂ ਰੈਕ ਆ ਜਿੰਨੇ ਵੀ ਆਪਣੇ ਆਪ ਦੇ ਤਿਆਰ ਕੀਤੇ ਹੋਏ ਆ, ਗਾਰੰਟੀ ਵਾਲੇ।
ਆਪਦੇ ਤਿਆਰ ਕੀਤੇ ਗਾਰੰਟੀ ਵਾਲੇ। ਇਸ ਤੋਂ ਇਲਾਵਾ ਕੁਰਸੀਆਂ ਜਿਹੜੀਆਂ ਮਰਜ਼ੀ ਲੈ ਲਓ।
ਕੁਰਸੀ ਲੈ ਲਓ ਜੀ, ਆਫਿਸ ਚੇਅਰ ਲੈ ਲਓ, ਬੈੱਡ ਲੈ ਲਓ, ਜਿਹੜਾ ਮਰਜ਼ੀ ਰਿਵੋਲਵਿੰਗ,
ਆਹ ਦੇਖੋ ਬਾਈ, ਵਾਧੂ ਡਿਜ਼ਾਈਨ ਪਏ ਬੈੱਡਾਂ ਦੇ। ਆਹ ਦੇਖੋ,
ਜਿਵੇਂ ਦਾ ਮਰਜ਼ੀ ਡਿਜ਼ਾਈਨ ਲਓ ਤੁਸੀਂ,
ਇਹੋ ਜਿਹੇ ਨਵੀਆਂ ਫੈਸਿਲਿਟੀਆਂ ਵਾਲੇ ਬੈੱਡ ਵੀ ਤੁਹਾਨੂੰ ਮਿਲਣਗੇ।
ਸਾਰਾ ਕੁਝ ਤੁਹਾਨੂੰ ਮਿਲੂਗਾ A to Z।
ਹਾਂ, ਬਾਕੀ ਬਾਈ
ਆ ਦੇਖੋ ਗੱਦੇ ਦੇਖ ਲਓ, ਜਿਹੜੇ ਮਰਜ਼ੀ ਬ੍ਰਾਂਡ ਦਾ ਗੱਦਾ ਲੈ ਲਓ। ਦੇਖੋ ਸੁਪਰੀਮ ਦਾ ਗੱਦਾ ਪਿਆ ਸਾਡੇ ਕੋਲ, ਪੰਦਰਾਂ ਪੰਦਰਾਂ ਸਾਲ ਦੀ ਫੁੱਲ ਲਾਈਫ ਹੈ।
ਠੀਕ। ਅੱਛਾ, ਜੱਟ ਦੇ ਪੁੱਤ ਵਾਲੀ ਜਵਾਨ ਹੈ, ਜਿਹੜੀ ਗੱਲ ਕਹਿਤੀ ਕਹਿਤੀ, ਆਈ ਨਹੀਂ ਵੀ ਜਿਹੜੀ ਗਾਰੰਟੀ ਦੇਤੀ ਤਾਂ ਦੇਤੀ, ਜਿਹੜੀ ਗੱਲ ਕਹਿਤੀ ਉਹੀ ਨਿਕਲੂਗੀ।
ਹਾਂਜੀ, ਐ ਨਹੀਂ ਹੈ ਕੋਈ ਦਸ ਸਾਲ ਪੰਦਰਾਂ ਦੇਤੀ ਉਹ ਫੁੱਲ ਗਾਰੰਟੀ, ਪੱਕਾ ਪੱਕਾ ਬਿੱਲ ਮਿਲੂਗਾ ਤੁਹਾਨੂੰ, ਆਨਲਾਈਨ ਹਰ ਇੱਕ ਸਿਸਟਮ ਹੋਊਗਾ, ਕੋਈ ਪ੍ਰੋਬਲਮ।
ਠੀਕ ਹੈ। ਅੱਛਾ, ਗੱਦਾ ਬਾਈ ਆਪਣੇ ਕੋਲ ਜਿੰਨੇ ਮਰਜ਼ੀ ਇੰਚੀ ਲੈ ਲਓ।
ਜਿਹੜਾ ਮਰਜ਼ੀ ਲੈ ਲਓ ਜੀ, ਚਾਹੇ ਦਸ ਇੰਚੀ ਲਓ, ਵੀਹ ਇੰਚੀ ਲਓ, ਸਾਨੂੰ ਆਰਡਰ ਕਰੋ, ਅਸੀਂ ਤੁਹਾਨੂੰ ਆ ਲਓ, ਕਿੰਨੇ ਮਰਜ਼ੀ ਉੱਚਾ ਲੈ ਲਓ, ਜਿੰਨਾ ਮਰਜ਼ੀ ਸਪਰਿੰਗ ਵਾਲਾ ਕਹੋਗੇ ਸਪਰਿੰਗ ਵਾਲਾ, ਜਿਹੜਾ ਮਰਜ਼ੀ ਬ੍ਰਾਂਡ ਦਾ ਗੱਦਾ ਲੈ ਲਓ, ਸਾਰਾ ਮਿਲੂਗਾ ਤੁਹਾਨੂੰ।
ਠੀਕ ਹੈ, ਠੀਕ ਹੈ। ਜਿਹੜੇ ਆ ਆਪਣੇ ਦੂਜੇ,
ਆਪਣੇ ਕੋਲ ਅੱਜ ਕੱਲ੍ਹ ਟ੍ਰੈਂਡ ਚੱਲੇ ਨੇ, ਜਿਵੇਂ ਇਹਨਾਂ ਦਾ ਬਹੁਤ ਟ੍ਰੈਂਡ ਆ, ਇਹ ਮਿਲ ਜਾਣਗੇ ਟਾਲੀ ਦੇ ਸਾਰੇ।
ਹਾਂ ਹਾਂ,
ਇਹਨੂੰ ਜਿਹੜਾ ਮਰਜ਼ੀ ਕੱਪੜਾ ਲਵਾ ਕੇ ਤੁਸੀਂ ਰੈਡੀ ਕਰਵਾ ਲਓ।
ਠੀਕ ਹੈ,
ਕਈ ਬੰਦਿਆਂ ਦਾ ਵਿਚਾਰ ਹੁੰਦਾ ਯਾਰ ਆਪਾਂ ਘਰੇ ਚੀਜ਼ ਤਿਆਰ ਕਰਾਉਣੇ ਆ, ਵਿੱਚ ਸਨਮੈਕਾ ਨਹੀਂ ਲਾਉਂਦੇ ਇਹ। ਆ ਦੇਖੋ ਸਾਡੇ ਕੋਲੇ ਬੈੱਡ ਨੇ, ਵਿੱਚ ਨਾ ਵਿੱਚ ਵੀ ਸਨਮੈਕੇ ਲੱਗੇ ਹੋਏ ਆ।
ਹਾਂ, ਵਿੱਚ ਸਰਮਾਇਕਾ ਲੱਗਿਆ ਹੋਇਆ,
ਐਂ ਥੋੜੀ ਆ ਵੀ ਕੋਈ ਵੀਹ ਵੀਹ ਸਾਲ ਬੰਦੇ ਨੂੰ ਕੋਈ ਉੱਨੀ ਇੱਕੀ ਹੋ ਜੂ, ਚਾਹੇ ਦਸ ਬੰਦੇ ਵਿੱਚ ਚੜ੍ਹ ਜਾਓ ਤਾਂ ਕੋਈ ਦਿੱਕਤ ਨਹੀਂ।
ਲਓ। ਠੀਕ ਹੈ।
ਰੇਟ ਦਾ ਤਾਂ ਅਸੀਂ ਕਹਿ ਨਹੀਂ ਸਕਦੇ, ਪਰ ਕੁਆਲਿਟੀ ਵਾਈਜ਼ ਕੋਈ ਕੰਪੈਰੀਜ਼ਨ ਨਹੀਂ ਹੋਊਗਾ ਕਿਸੇ ਤਰ੍ਹਾਂ ਦਾ, ਕੁਆਲਿਟੀ ਤੁਹਾਨੂੰ ਸੁਪੀਰੀਅਰ ਮਿਲੂ।
ਬਾਕੀ ਜਿਹੜੀ ਸਕੀਮ ਵਾਲਾ ਸਿਸਟਮ ਆ ਵੀ ਉਹਦੇ ਵਿੱਚ ਵੀ ਕੋਈ ਕੰਪੈਰੀਜ਼ਨ ਨਹੀਂ, ਤੁਸੀਂ ਇੱਕ ਵੀ ਚੀਜ਼ 'ਚ ਨੁਕਸ ਨਹੀਂ ਕੱਢ ਸਕਦੇ। ਇੱਥੇ ਆ ਕੇ ਤਸੱਲੀ ਦੇ ਨਾਲ ਸਮਾਨ ਸਿਲੈਕਟ ਕਰੋ, ਤੁਹਾਡੇ ਘਰੇ ਪਹੁੰਚ ਜਾਊਗਾ। ਕਿਸ਼ਤਾਂ ਤੇ ਲੈਣਾ ਕਿਸ਼ਤਾਂ ਤੇ ਲੈ ਲਓ। ਬਾਕੀ ਕੋਈ ਸੰਸਥਾ ਆ ਗਈ, ਜਿਵੇਂ ਪਹਿਲਾਂ ਮੈਂ ਅਸੀਂ ਦੱਸ ਕੇ ਹਟਿਆ, ਇਕੱਠੇ ਸਮਾਨ ਖਰੀਦਣਾ ਪੁੰਨ ਵਾਲਾ ਕੰਮ ਆ, ਤਾਂ ਉੱਥੇ ਵੀ ਇਹ ਬਾਈ ਹੁਣੇ ਜੱਜ ਕੇ ਤੁਹਾਡਾ ਸਾਥ ਦੇਣਗੇ। ਤੇ ਬਾਕੀ ਹੋਰ ਬਾਈ ਕੁਝ ਕਹਿਣਾ ਚਾਹੁੰਦੇ ਹੋ?
ਬਸ ਮੈਂ ਇਹੀ ਕਹਿਣਾ ਚਾਹੁੰਦਾ ਵੀਰੇ, ਤੁਸੀਂ ਜਿਹੜੀ ਵੀ ਚੀਜ਼ ਲਓਗੇ ਤੁਹਾਨੂੰ ਕਦੇ ਲਾਂਭਾ ਨਹੀਂ ਆਊਗਾ, ਇਸ ਚੀਜ਼ ਦੀ ਸਾਡੀ ਜ਼ਿੰਮੇਵਾਰੀ ਹੈ।
ਹੂੰ
ਬਾਕੀ ਅਸੀਂ ਤੁਹਾਨੂੰ Factory ਦਾ ਆਪਦਾ ਵਿਊ ਅਸੀਂ ਦਿਖਾਵਾਂਗੇ, ਕੱਲੀ ਕੱਲੀ ਚੀਜ਼ ਬਣਦੀ ਵੀ ਦਿਖਾਵਾਂਗੇ ਔਰ ਬਣੀ ਹੋਈ ਵੀ ਦਿਖਾਵਾਂਗੇ।
ਹਾਂ, ਬਣੀ ਹੋਈ ਵੀ ਦਿਖਾਵਾਂਗੇ।
ਸਾਨੂੰ ਇਹ ਬੰਨਿਓ ਤਾਂ ਬੰਦਾ ਕੋਲੇ ਆ ਕੇ ਬੈਠ ਜੇ, ਕੋਲੇ ਆ ਕੇ ਬਣਵਾ ਲੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ, ਲੋ ਤੇ ਵੀਡੀਓ ਸ਼ੇਅਰ ਕਰਕੇ ਆਉਂਗੇ ਤਾਂ ਤੁਹਾਨੂੰ ਪ੍ਰੈਸ ਨਾਲ। ਅੱਛਾ ਬਈ, ਅਲਮਾਰੀਆਂ ਆਪਣੇ ਇੱਥੇ ਬਣਦੀਆਂ?
ਹਾਂ ਬਾਈ, ਸਾਰੀ ਅਲਮਾਰੀ ਆਪਣੀ ਇੱਥੇ ਬਣਦੀ ਹੈਗੀ, ਟੋਟਲ ਜਿੰਨੀ ਵੀ ਅਲਮਾਰੀ ਹੈ। ਔਰ ਤੁਸੀਂ ਐਂ ਦੇਖੋ ਵੀ ਸਾਰੀ ਆਪਣੇ ਕੋਲ ਪ੍ਰੈਮ ਦੀ ਚਾਦਰ ਵਰਤੀ ਹੋਈ ਆ, ਬਿਨਾਂ ਪੇਂਟ ਤੋਂ ਅਲਮਾਰੀ ਦੀ ਸਫਾਈ ਦੇਖੋ ਤੁਸੀਂ।
ਹਾਂ, ਬਹੁਤ ਜ਼ਿਆਦਾ ਸਫਾਈ।
ਇਹ ਨਹੀਂ ਹੈ ਵੀ ਕੋਈ ਜਰ ਜੁਰ ਵਾਲੀ ਆਪਾਂ ਲਾਤੀ ਉੱਤੇ ਪੇਂਟ ਮਾਰਤਾ, ਕੋਈ ਲਾਈਫ ਟਾਈਮ ਦਾ ਕੋਈ ਪ੍ਰੋਬਲਮ ਨਹੀਂ ਆਊਗੀ ਆਪਣੇ ਕੋਲੋਂ ਕੋਈ ਵੀ ਅਲਮਾਰੀ।
ਹਾਂ,
ਔਰ ਕਿੰਨੇ ਮਰਜ਼ੀ ਸਾਈਜ਼ ਦੀ ਤੁਸੀਂ ਤਿਆਰ ਕਰਵਾ ਲਓ, ਛੇ ਫੁੱਟ ਦੀ, ਸੱਤ ਫੁੱਟ ਦੀ।
ਠੀਕ ਹੈ।
ਦੇਖੋ ਹੁਣ ਆਪਾਂ ਘਰਾਂ 'ਚ ਵੀ ਤਿਆਰ ਕਰਦੇ ਆਂਗੇ, ਜਿਵੇਂ ਤੁਸੀਂ ਆਪਦੇ ਘਰਾਂ ਦੇ ਵਿੱਚ ਕਈ ਵਾਰੀ ਅਗਲਾ ਕਹਿੰਦਾ ਸਾਡੇ ਸਿਉਂਖ ਲੱਗ ਜੂਗੀ, ਸਾਨੂੰ ਘਰਾਂ ਦੀ ਅਲਮਾਰੀ ਦਾ ਸਾਈਜ਼ ਦਿਓ, ਅਸੀਂ ਘਰਾਂ 'ਚ ਵੀ ਤਿਆਰ ਕਰਕੇ ਤੁਹਾਨੂੰ ਦੇਵਾਂਗੇ।
ਅੱਛਾ, ਹੂੰ, ਜਿਵੇਂ ਕੱਪ ਬੋਰਡ ਹੁੰਦਾ ਬਈ।
ਕੱਪ ਬੋਰਡ ਟਾਈਪ ਅੱਜ ਕੱਲ੍ਹ ਇਸ ਚੀਜ਼ ਦਾ ਬਹੁਤ ਜ਼ਿਆਦਾ ਟ੍ਰੈਂਡ ਹੋ ਰਿਹਾ ਹੈਗਾ ਵੀਰੇ।
ਠੀਕ ਹੈ,
ਕੱਪ ਬੋਰਡ ਤੋਂ ਅਗਲਾ ਸਿਉਂਕ ਸੂੰਕ ਤੋਂ ਦੁਖੀ ਹੁੰਦਾ ਹੈਗਾ, ਤਾਂ ਕਰਕੇ ਆ ਦੇਖੋ ਸਾਰੀ ਬਿਨਾਂ ਪੇਂਟ ਤੋਂ ਅਲਮਾਰੀਆਂ ਪਈਆਂ ਆਪਣੇ ਕੋਲੇ, ਕਿੰਨੀ ਸਫਾਈ ਨਾਲ ਆ, ਕੋਈ ਪ੍ਰੋਬਲਮ ਨਹੀਂ ਆਊਗੀ।
ਠੀਕ ਹੈ,
ਔਰ ਕਿੰਨੇ ਸਾਈਜ਼ ਦੀ ਮਰਜ਼ੀ ਤਿਆਰ ਕਰਾਓ, ਛੇ ਫੁੱਟ, ਸੱਤ ਫੁੱਟ, ਦਸ ਫੁੱਟ, ਕੋਈ ਪ੍ਰੋਬਲਮ ਨਹੀਂ, ਸਾਰੀ ਆਪਦੀ ਬਣਦੀ ਹੈ।
ਠੀਕ ਹੈ। ਬਈ ਤੁਹਾਡੇ ਕੋਲੋਂ ਹੋਲਸੇਲ 'ਚ ਵੀ ਮਾਲ ਜਾਂਦਾ ਬਈ?
ਹਾਂ ਬਾਈ, ਸਾਡੇ ਕੋਲੋਂ ਹੋਲਸੇਲ 'ਚ ਦੁਕਾਨਾਂ ਤੇ ਮਾਲ ਜਾਂਦਾ ਵੀ, ਅਗਰ ਵੀ ਕੋਈ ਵੀਰ ਹੋਲਸੇਲ ਦੇ ਵਿੱਚ ਕੰਟੈਕਟ ਕਰਨਾ ਚਾਹੁੰਦਾ ਸਾਡੇ ਨਾਲ ਕਰ ਸਕਦਾ ਹੈਗਾ।
ਠੀਕ ਹੈ। ਆਹ ਨੰਬਰ ਚੱਲੀ ਜਾਂਦਾ ਬਈ, ਇਹਨਾਂ ਦੇ ਤੁਸੀਂ ਸੰਪਰਕ ਕਰ ਸਕਦੇ, ਕਿਸੇ ਨੇ ਹੋਲਸੇਲ 'ਚ ਸਮਾਨ ਖਰੀਦਣਾ, ਵਧੀਆ ਮਾਰਜਨ ਦੇਵੋਗੇ?
ਉਹਨਾਂ ਨੂੰ ਅਸੀਂ ਕੋਈ ਕੋਈ ਪ੍ਰੋਬਲਮ ਨਹੀਂ ਵੀਰੇ, ਪੂਰਾ ਵਧੀਆ ਮਾਰਜਨ ਦੇ ਕੇ ਅਸੀਂ ਕੰਮ ਕਰਾਵਾਂਗੇ, ਕੋਈ ਦਿੱਕਤ ਨਹੀਂ। ਕੋਈ ਮੇਰਾ ਭਰਾ ਕੋਈ ਕੰਮ ਕਰਨਾ ਚਾਹੁੰਦਾ ਹੈਗਾ ਸਾਡੇ ਨਾਲ ਕੰਟੈਕਟ ਕਰ ਲਓ, ਅਸੀਂ ਉਹਨੂੰ ਆਪਦੀ ਸਾਰੀ ਫੈਸਿਲਿਟੀ ਦੇਵਾਂਗੇ।
ਠੀਕ ਹੈ,
ਕਿਸੇ ਕੋਈ ਕਈ ਵਾਰੀ ਐਂ ਕਹਿੰਦਾ ਯਾਰ ਵੀ ਅਸੀਂ ਪੈਸੇ ਲਾਉਣ ਵਾਲੇ ਹੈਗੇ ਆ, ਸਾਨੂੰ ਕੰਮ ਨਹੀਂ ਆਉਂਦਾ, ਅਸੀਂ ਉਹਨੂੰ ਸਾਰਾ ਸੈਟਅਪ ਆਪ ਕਰਕੇ ਦੇਵਾਂਗੇ, ਆਪ ਕੰਮ ਚਲਵਾ ਕੇ ਦੇਵਾਂਗੇ, ਕੋਈ ਦਿੱਕਤ ਨਹੀਂ।
ਠੀਕ ਹੈ, ਹੂੰ, ਠੀਕ ਹੈ ਬਈ, ਆਹ ਨੰਬਰਾਂ ਤੇ ਕਰ ਲਿਓ ਸੰਪਰਕ। ਬਈ ਅਗਲੀ Factory ਵੀ ਦਿਖਾ ਦਈਏ ਫਿਰ ਆਪਾਂ, ਆਓ ਚੱਲੀਏ।
ਹਾਂ ਜੀ, ਅਗਲੀ ਵੀ ਦਿਖਾ ਦੇ।
ਅੱਛਾ, ਇਹ ਬਾਈ ਆਪਾਂ ਆ ਗਏ ਦੂਜੀ Factory 'ਚ ਹੈ।
ਹਾਂਜੀ ਹਾਂਜੀ, ਇੱਥੇ ਆਪਣਾ ਬਾਈ ਜੀ ਬੈੱਡ ਤੇ ਸੋਫਾ ਬਣਦਾ ਹੈਗਾ। ਇੱਥੇ ਤੁਸੀਂ ਦੇਖ ਸਕਦੇ ਹੋ ਆਪਣੇ ਕੋਲੇ ਲਾਈਵ ਆ, ਦੇਖੋ ਬੈੱਡ ਦੀ ਕੁਆਲਿਟੀ, ਇਹ ਬਣ ਰਹੇ ਨੇ ਆਪਣੇ ਕੋਲੇ, ਉਹ ਕੋਈ ਪ੍ਰੋਬਲਮ ਨਹੀਂ, ਸਾਰੀ ਟੌਪ ਕਲਾਸ ਕੁਆਲਿਟੀ ਲੱਗੀ ਆ, ਸਾਰਾ ਪਲਾਈ ਚ ਮਟੀਰੀਅਲ ਬਣਦਾ, ਕੋਈ ਇਹ ਨਹੀਂ ਹੈ ਵੀ ਗੱਤਾ ਜਾਂ ਲਾਤਾ ਕੱਲ ਨੂੰ ਕੋਈ ਉੱਨੀ ਇੱਕੀ ਹੋ ਗਈ ਹੈ ਨਾ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ,
ਤੁਸੀਂ ਇੱਧਰ ਆਪਣਾ ਬੈੱਡ ਦੇਖ ਲਓ, ਇਧਰਲੇ ਪਾਸੇ ਸੋਫਾ ਬਣ ਰਿਹਾ ਹੈਗਾ ਆਪਣਾ, ਬਿਲਕੁਲ ਪਾਰਦਰਸ਼ੀ ਪਾਰਦਰਸ਼ੀ ਕੰਮ ਮਿਲੂਗਾ, ਹਰ ਇੱਕ ਚੀਜ਼ ਦਾ ਪਾਰਦਰਸ਼ੀ ਕੰਮ ਆ।
ਅੱਛਾ, ਤਸੱਲੀ ਆਪ ਦਾ ਕੰਮ ਹੈ ਮੰਨ ਲਾ ਆਪ।
ਦੇਖੋ ਕੱਪੜਾ ਵਾਧੂ ਪਿਆ, ਜਿੰਨਾ ਮਰਜ਼ੀ ਡਿਜ਼ਾਈਨ ਲਵਾ ਲਓ ਅਗਲਾ।
ਠੀਕ ਹੈ।
ਦੇਖੋ ਕਿੰਨਾ ਮਰਜ਼ੀ ਸੋਫੇ ਦਾ ਕੱਪੜਾ, ਚਾਹੇ ਹਜ਼ਾਰ ਡਿਜ਼ਾਈਨ ਲੈ ਲਓ, ਤੁਹਾਨੂੰ ਕੋਈ ਪ੍ਰੋਬਲਮ ਨਹੀਂ।
ਠੀਕ ਹੈ ਜੀ। ਅੱਛਾ, ਮੰਨ ਲਾ ਸਾਰਾ ਸਮਾਨ ਤਸੱਲੀ ਨਾਲ, ਸੋਫੇ ਹੋ ਗਏ, ਬੈੱਡ ਹੋ ਗਏ, ਤੇ ਤਾਂ ਹੀ ਫੁੱਲ ਗਾਰੰਟੀ ਦਿੰਦੇ ਹੋ ਮਤਲਬ।
ਹਾਂ, ਸਾਰਾ ਸੋਫੇ ਸੋਫੇ ਹਾਂਜੀ ਹਾਂਜੀ ਫੁੱਲ ਗਾਰੰਟੀ ਦਿੰਦੇ ਆ ਬਾਈ, ਕੋਈ ਪ੍ਰੋਬਲਮ ਨਹੀਂ ਆਊਗੀ ਕਿਸੇ ਤਰ੍ਹਾਂ ਦੀ, ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ।
ਠੀਕ ਹੈ। ਠੀਕ ਹੈ।
ਬੜਾ ਵਿਸ਼ਵਾਸ ਨਾਲ ਤੁਸੀਂ ਲੈ ਜਾਓ, ਕੋਈ ਦਿੱਕਤ ਨਹੀਂ।
ਠੀਕ ਹੈ। ਲੈ ਵੀ ਬਾਈ, ਆਪਦੀ Factory ਆ, ਚਾਹੇ ਉਹ ਸੋਫੇ ਆ, ਚਾਹੇ ਅਲਮਾਰੀ ਆ, ਬੈੱਡ ਆ, ਤਾਂ ਹੀ ਬਾਈ ਹੁਣ ਇੰਨੀ ਇੰਨੀ ਤਸੱਲੀ ਦਿੰਦੇ ਆ, ਕਿਉਂਕਿ ਸਮਾਨ ਚੰਗਾ ਲਾਉਂਦੇ ਆ।
ਹਾਂਜੀ ਹਾਂਜੀ
ਆ ਇੱਕ ਤਾਂ ਬਣਿਆ ਬਣਾਇਆ ਲੈ ਕੇ ਵੇਚਣਾ, ਇੱਕ ਆਪ ਬਣਾਉਣਾ। ਤੇ ਜੇ ਕਿਸੇ ਨੇ ਬਾਈ ਹੋਲਸੇਲ 'ਚ ਗੱਲ ਕਰਨੀ ਹੋਵੇ?
ਹਾਂ, ਹੋਲਸੇਲ ਦੇ ਵਿੱਚ ਸਾਡੇ ਨਾਲ ਵੀਰ ਕੰਟੈਕਟ ਕਰਨਾ, ਅਸੀਂ ਹੋਲਸੇਲ 'ਚ ਵੀ ਦਿੰਦੇ ਆ ਮਟੀਰੀਅਲ ਸਾਰਾ, ਹਨਾ।
ਠੀਕ ਹੈ।
ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ ਹੋਲਸੇਲ 'ਚ ਸਾਡੇ ਨਾਲ ਕੰਟੈਕਟ ਕਰ ਲਿਓ, ਨੰਬਰ ਤੁਹਾਨੂੰ ਅਸੀਂ ਦੇਤਾ।
ਠੀਕ ਹੈ ਬਾਈ ਜੀ, ਧੰਨਵਾਦ।
ਹਾਂਜੀ ਹਾਂਜੀ।